ਜ਼ਿਲ੍ਹਾ ਪਠਾਨਕੋਟ, ਭੂਰ ਪਿੰਡ ਦਾ ਕੁਸ਼ਤੀ ਦੰਗਲ ਹੈ। ਸਾਹਮਣੇ ਪਾਸੇ ਜੱਸਾ ਪਹਿਲਵਾਨ ਪੱਟੀ ਵਾਲੇ, ਦੂਸਰੇ ਪਾਸੇ ਵਿੱਕੀ ਪਹਿਲਵਾਨ ਚੰਡੀਗੜ੍ਹ ਦੇ ਦਰਮਿਆਨ ਚੱਲਦਾ ਹੋਇਆ ਮੱਲ ਯੁੱਧ। ਦੋ ਲੱਖ ਗਿਆਰਾਂ ਹਜ਼ਾਰ ਦੀ ਕੁਸ਼ਤੀ ਤੁਹਾਡੇ ਸਾਹਮਣੇ ਜਿਹੜੀ ਉਹਦੀ ਸ਼ੁਰੂਆਤ ਹੋ ਚੁੱਕੀ ਹੈ, ਕਿਉਂਕਿ ਸ਼ਾਇਰ ਲਿਖਦਾ, ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ, ਬੜੀਆਂ ਲੰਬੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਦੁਨੀਆ ਦੇ ਨਾਮੀ ਮੱਲ ਅੱਜ ਜਿਸ ਧਰਤੀ ਤੇ ਆਏ ਆ, ਉਹ ਪਿੰਡ ਭੂਰ ਦੀ ਧਰਤੀ ਹੈ, ਕਿਉਂਕਿ ਸ਼ਾਇਰ ਲਿਖਦਾ ਹੈ, ਰੁੱਤਮ ਬਿਰਲੀਆਂ ਮਾਵਾਂ ਦੇ ਹੀ ਪੁੱਤ ਹੁੰਦੇ, ਜੱਗ ਜਹਾਨ ਤੇ ਜਿਨ੍ਹਾਂ ਦੇ ਵੱਖਰੇ ਠੁੱਕ ਹੁੰਦੇ, ਜੋ ਰੋਕਣਾ ਜਾਣੇ ਤੂਫਾਨ ਪਹਿਲਵਾਨ ਉਹ ਹੁੰਦਾ ਹੈ ਜਿਹਦੀ ਹਿੱਕ ਵਿੱਚ ਹੋਵੇ ਜਾਨ, ਜਿਹਨੂੰ ਲੋਕ ਕਹਿਣ ਪਹਿਲਵਾਨ। ਜਿਨ੍ਹਾਂ ਜਿਨ੍ਹਾਂ ਨੂੰ ਇਹ ਵਾਲੀ ਕੁਸ਼ਤੀ, ਇਹ ਵਾਲਾ ਜੋੜ ਵਧੀਆ ਲੱਗਿਆ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਮੱਲਾਂ ਦੇ ਨਾਂ ਤੇ। ਉਧਰ ਚੋਟੀ ਦੀ ਕੁਸ਼ਤੀ ਸਾਹਮਣੇ ਪਾਸੇ ਚੱਲਦੀ ਹੋਈ, ਸਾਹਮਣੇ ਪਾਸੇ ਇਹਨਾਂ ਮੱਲਾਂ ਨੇ ਨਾਮ ਬਣਾਇਆ ਹੈ। ਜੱਸੇ ਪੱਟੀ ਨੇ ਨਾਮ ਬਣਾਇਆ, ਕਿਉਂਕਿ ਸ਼ਾਇਰ ਲਿਖਦਾ ਹੈ ਕਿ ਮਿਹਨਤਾਂ ਦੀ ਭੱਠੀ ਵਿੱਚ ਤਪਣਾ ਪੈਂਦਾ ਏ, ਔਖੇ ਸੌਖੇ ਰਾਹਾਂ ਤੇ ਵੀ ਚੱਲਣਾ ਪੈਂਦਾ ਏ, ਸੂਰਜਾਂ ਦੇ ਵਰਗਾ ਵਜੂਦ ਰੱਖ ਕੇ ਬੱਦਲਾਂ ਨੂੰ ਪਾੜ ਕੇ ਆਉਣਾ ਪੈਂਦਾ ਏ। ਮਨਦੀਪ ਚੋਕਿਆ, ਨਾਮ ਬਣਦਾ ਨਹੀਂ, ਇਹ ਤਾਂ ਬਣਾਉਣਾ ਪੈਂਦਾ ਏ। ਨਾਮ ਬਣਦਾ ਨਹੀਂ ਬੱਲਿਆ, ਬਣਾਉਣਾ ਪੈਂਦਾ ਏ। ਇਹ ਨਾਮ ਬੜੀ ਮੁਸ਼ਕਲ ਬਣਦੇ ਐ। हजारों साल नरगिस अपनी बेनूरी पे रोती है, बड़ी मुश्किल से पैदा होता है चमन में दिदावर पैदा है, बड़ी मुश्किल से चमन में दिदावर पैदा होता है। ਸਾਹਮਣੇ ਪਾਸੇ ਲੱਗਦਾ ਹੋਇਆ ਜ਼ੋਰ ਇਹਨਾਂ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ ਮੱਲ ਯੁੱਧ, ਕਿਉਂਕਿ ਸ਼ਾਇਰ ਲਿਖਦਾ, ਜ਼ੋਰ ਤੇ ਜਵਾਨੀ ਤੇ ਕੋਈ ਮਾਣ ਨਾ ਕਰੇ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ। ਇੱਕ ਪਾਸੇ ਪੱਟੀ ਪਿੰਡ ਦਾ ਪੱਟੀ ਖਾੜਾ ਜੱਸਾ ਪਹਿਲਵਾਨ ਖਾੜੇ ਦੇ ਵਿੱਚ ਹੈ ਤੇ ਦੂਜੇ ਪਾਸੇ ਆਇਆ ਚੰਡੀਗੜ੍ਹ ਦੀ ਧਰਤੀ ਦਾ ਵਿੱਕੀ ਪਹਿਲਵਾਨ। ਬਹੁਤ ਵਧੀਆ ਚੱਲਦੀ ਹੋਈ ਚੋਟੀ ਦੀ ਕੁਸ਼ਤੀ। ਸਾਹਮਣੇ ਪਾਸੇ ਇਹਨਾਂ ਮੱਲਾਂ ਦੇ ਦਰਮਿਆਨ ਦੋ ਕੁਸ਼ਤੀਆਂ ਚੱਲ ਰਹੀਆਂ, ਦੋਨੇ ਕੁਸ਼ਤੀਆਂ ਚੋਟੀ ਦੀਆਂ, ਕਿਉਂਕਿ ਲੱਖਾਂ ਦੇ ਦਾਤਿਆਂ ਦੀ ਯਾਦ ਨੂੰ ਸਮਰਪਿਤ ਸਾਲਾਨਾ ਛਿੰਝ ਮੇਲਾ ਹੈ। ਨਾਲ ਭਗਵਾਨ ਸ਼ਿਵ ਜੀ ਨੂੰ ਚੇਤੇ ਕੀਤਾ ਜਾ ਰਿਹਾ ਹੈ। ਕੋਈ ਧੋਬੀ ਦਾ ਦਾਅ ਮਾਰਦਾ ਹੈ, ਕੋਈ ਭੱਜ ਕੇ ਪੱਟਾਂ ਵੱਲ ਆਉਂਦਾ ਏ। ਮਿਹਰ ਦੀਨਾ ਜੇ ਰੱਬ ਦੀ ਮਿਹਰ ਹੋ ਜਾਏ, ਬੰਦਾ ਫੇਰ ਜੱਗ ਤੇ ਪਹਿਲਵਾਨ ਅਖਵਾਉਂਦਾ ਏ, ਬੰਦਾ ਫੇਰ ਜੱਗ ਤੇ ਪਹਿਲਵਾਨ ਅਖਵਾਉਂਦਾ ਏ। ਤੇ ਸਾਹਮਣੇ ਪਾਸੇ ਜ਼ੋਰ ਜਿਹੜਾ ਲੱਗਦਾ ਹੋਇਆ ਹੈ, ਚਲਦੀ ਹੋਈ ਕੁਸ਼ਤੀ ਇਹਨਾਂ ਮੱਲਾਂ ਦੇ ਦਰਮਿਆਨ, ਕਿਉਂਕਿ ਸ਼ਾਇਰ ਲਿਖਦਾ ਹੈ, ਕਈ ਭਰ ਕੇ ਬਗਲ ਵਿਰੋਧੀ ਤਾਂ ਹੀ ਕਰ ਦਿੰਦੇ ਰਾਖ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ।
ਰੈਫਰੀ ਸਾਹਿਬ, ਰੈਫਰੀ ਸਾਹਿਬ ਆਪਣੀ ਆਪਣੀ ਜਗ੍ਹਾ ਦੇ ਵਿੱਚ ਉੱਥੇ ਹੀ ਬੈਠ ਜਾਓ, ਥੋੜੀ ਜਿਹੀ ਸਾਈਡ 'ਚ ਹੋ ਕੇ ਰੈਫਰੀ ਦੋਨੋਂ ਹੀ ਮੈਦਾਨ ਦੇ ਵਿੱਚ ਬੈਠ ਜਾਣ, ਇੱਕ ਸਾਈਡ 'ਚ, ਸਾਈਡ 'ਚ ਬੈਠ ਜਾਓ, ਰੈਫਰੀ ਦੋਨੋਂ ਹੀ ਸਾਈਡ 'ਚ ਬੈਠ ਜਾਓ।
ਬਿਲਕੁਲ ਜੀ, ਰੈਫਰੀਆਂ ਦਾ ਵੀ ਧੰਨਵਾਦ ਹੈ। ਤੇ ਉਧਰਲੇ ਪਾਸੇ ਵੀ ਚੋਟੀ ਦੀ ਕੁਸ਼ਤੀ ਜਿਹੜੀ ਚੱਲਦੀ ਹੋਈ ਹੈ, ਦੋ ਕੁਸ਼ਤੀਆਂ ਅਖਾੜੇ ਦੇ ਵਿੱਚ ਚੱਲਦੀਆਂ ਹੈ। ਜੱਸਾ ਪੱਟੀ ਜੀ ਸਿਰ ਤੇ ਸਰਦਾਰੀ ਵੀ ਜਿਹੜੀ ਕਾਇਮ ਹੈ, ਔਰ ਪਰਲੇ ਪਾਸੇ ਫੈਸਲਾ ਹੋਣ ਵਾਲਾ ਹੈ। ਹਵਾਏਂ ਕਰੇਗੀ ਫੈਸਲਾ ਰੋਸ਼ਨੀ ਕਾ, ਜਿਸ ਦੀਏ ਮੇਂ ਦਮ ਹੋਗਾ ਉਹ ਟਿਕ ਜਾਏਗਾ। ਭੂਰ ਪਿੰਡ ਵਾਲੇ ਇੱਕ ਵਾਰ ਤਾੜੀ ਤੂੜੀ ਮਾਰ ਦਿਓ। ਉਹ ਵਾਕਈ ਬੱਲੇ ਬੱਲੇ ਹੈ, ਬੱਲੇ ਬੱਲੇ। ਢੋਲੀ ਭਰਾਵਾਂ ਦਾ ਵੀ ਧੰਨਵਾਦ ਹੈ ਕਿ ਵੱਜਣ ਧਮਕ ਢੇਰੀਆਂ ਮੱਲ ਲੱਥੇ ਲੈਂਦੇ ਫੇਰੀਆਂ, ਵੱਜਣ ਧਮਕ ਢੇਰੀਆਂ ਮੱਲ ਲੱਥੇ ਲੈਂਦੇ ਫੇਰੀਆਂ। ਅੱਜ ਚੋਟੀ ਦਾ ਕੁਸ਼ਤੀ ਦੰਗਲ, ਸੋਚ ਕਮੇਟੀ ਦੀ ਇਹੀ ਹੈ ਕਿ ਕੋਈ ਵੀ ਮੱਲ ਰਹਿ ਨਾ ਜਾਵੇ, ਸਾਰਿਆਂ ਦੀਆਂ ਕੁਸ਼ਤੀਆਂ ਜਿਹੜੀਆਂ ਕਰਵਾਉਣ ਦਾ ਯਤਨ ਕੀਤਾ ਗਿਆ ਹੈ। ਤੇ ਚਲਦੀ ਹੋਈ ਕੁਸ਼ਤੀ ਇਹਨਾਂ ਮੱਲਾਂ ਦੇ ਦਰਮਿਆਨ, ਸ਼ਾਇਰ ਲਿਖਦਾ, ਜਿੰਨਾ ਚਿਰ ਨਹੀਂ ਠੋਕਰਾਂ ਵੱਜਦੀਆਂ ਨੇ ਓਨਾ ਚਿਰ ਨਹੀਂ ਬੰਦਾ ਇਨਸਾਨ ਬਣਦਾ। ਬੱਲੇ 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 ਬੱਲੇ, ਹਾਲੇ ਨਹੀਂ। ਸ਼ਾਇਰ ਲਿਖਦਾ ਹੈ, ਵਾਕਈ ਬੱਲੇ ਬੱਲੇ ਹੈ ਕਿ ਜਿੰਨਾ ਚਿਰ ਨਹੀਂ ਠੋਕਰਾਂ ਵੱਜਦੀਆਂ ਨੇ ਓਨਾ ਚਿਰ ਨਹੀਂ ਬੰਦਾ ਇਨਸਾਨ ਬਣਦਾ ਹੈ। ਮਿਹਰ ਦੀਨਾ ਜੇ ਰੱਬ ਦੀ ਮਿਹਰ ਹੋ ਜੇ, ਬੰਦਾ ਫੇਰ ਜੱਗ ਤੇ ਪਹਿਲਵਾਨ ਬਣਦਾ ਹੈ, ਬੰਦਾ ਫੇਰ ਜੱਗ ਤੇ ਪਹਿਲਵਾਨ ਬਣਦਾ ਹੈ। ਤੇ ਸਾਹਮਣੇ ਪਾਸੇ ਜੱਸਾ ਪਹਿਲਵਾਨ ਜੀ ਉੱਪਰਲੇ ਪਾਸੇ ਹੈ, ਕੋਈ ਧੋਬੀ ਦਾ ਦਾਅ ਮਾਰਦਾ ਹੈ, ਕੋਈ ਖੁੱਚ ਕੁੱਟਦਾ ਹੈ, ਕੋਈ ਭੱਜ ਕੇ ਪੱਟਾਂ ਨੂੰ ਆਉਂਦਾ ਏ। ਤੇ ਸਾਹਮਣੇ ਪਾਸੇ ਤਿੰਨ ਸੌ ਪੈਂਹਠ ਤੋਂ ਉੱਤੇ ਦਾਅ ਹੁੰਦੇ ਐ, ਪਰ ਜਿਹੜਾ ਚੱਲ ਜਾਏ ਤਾਂ ਉਸੇ ਨੂੰ ਮੰਨਿਆ ਜਾਂਦਾ ਹੈ, ਦਾ ਉਸੇ ਨੂੰ ਮੰਨਿਆ ਜਾਂਦਾ ਹੈ। ਸਾਹਮਣੇ ਪਾਸੇ ਦਾਅ ਲਾਉਣ ਦਾ ਯਤਨ ਹੈ ਰੈਫਰੀ ਸਾਹਿਬ, ਪਰਲੇ ਪਾਸੇ ਵੀ ਧਿਆਨ ਰੱਖਣਾ ਹੈ, ਉਧਰ ਵੀ ਫੈਸਲਾ ਹੋਣ ਵਾਲਾ ਹੈ। ਇਧਰ ਚਲਦੀ ਹੋਈ ਕੁਸ਼ਤੀ ਇਹਨਾਂ ਮੱਲਾਂ ਦੇ ਦਰਮਿਆਨ ਕਿ ਮੁੜਕੋ ਮੁੜਕੀ ਹੋ ਗਿਆ, ਕਹਿੰਦੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਗਲ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਪ੍ਰਕਿਰਤੀ, ਮੈਦਾਨੋਂ ਡਰ ਕੇ ਨਹੀਂ ਭੱਜਦੇ, ਮੈਦਾਨੋਂ ਡਰ ਕੇ ਨਹੀਂ ਭੱਜਦੇ। ਜੱਸਾ ਪਹਿਲਵਾਨ ਦਾਅ ਲਾਉਣ ਦਾ ਯਤਨ ਉੱਪਰਲੇ ਪਾਸਿਓਂ ਦੀ ਕਰਦਾ ਹੋਇਆ ਤੇ ਸਾਹਮਣੇ ਪਾਸੇ ਬੱਲੇ ਬੱਲੇ ਬੱਲੇ। ਲੈ ਵੀ ਬੜੀ ਚੋਟੀ ਦੀ ਕੁਸ਼ਤੀ ਹੈ ਸਾਹਮਣੇ ਪਾਸੇ।
ਹੈਲੋ, ਵੱਖ-ਵੱਖ ਪਿੰਡਾਂ ਤੋਂ ਆਏ ਦਰਸ਼ਕ ਔਰ ਵੱਖ-ਵੱਖ ਅਖਾੜਿਆਂ ਤੋਂ ਆਏ ਪਹਿਲਵਾਨਾਂ ਦਾ ਮੈਂ ਆਪਣੀ ਕਮੇਟੀ ਦੁਆਰਾ ਬਹੁਤ ਹੀ ਧੰਨਵਾਦ ਕਰਦਾ। ਪਹਿਲਵਾਨਾਂ ਨੇ ਵੀ ਬਹੁਤ ਸਹਿਯੋਗ ਕੀਤਾ ਸਾਡੇ ਛਿੰਝ ਮੇਲੇ ਨੂੰ ਸਫਲ ਬਣਾਉਣ ਲਈ ਔਰ ਬਹੁਤ ਮਨੋਰੰਜਨ ਕੀਤਾ।
ਇਹ
ਮੈਂ ਕਮੇਟੀ, ਸਮੂਹ ਕਮੇਟੀ ਵੱਲੋਂ ਸਾਰੇ ਪਹਿਲਵਾਨਾਂ ਦਾ, ਸਾਰੇ ਵੱਖ-ਵੱਖ ਪਿੰਡਾਂ ਤੋਂ ਆਏ ਦਰਸ਼ਕਾਂ ਦਾ ਬਹੁਤ ਹੀ ਧੰਨਵਾਦ ਕਰਦਾ।
ਬਿਲਕੁਲ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ, ਸਾਰਿਆਂ ਦਾ ਧੰਨਵਾਦ ਹੈ। ਪਰ ਉਧਰਲੇ ਪਾਸੇ ਸੰਘਰਸ਼ ਜਿਹੜਾ ਚੱਲ ਰਿਹਾ ਹੈ, ਕਿਉਂਕਿ ਸ਼ਾਇਰ ਲਿਖਦਾ ਲਾਈਫ is a struggle, ਜ਼ਿੰਦਗੀ ਇੱਕ ਸੰਘਰਸ਼ ਹੈ। ਇੱਕ ਸੰਘਰਸ਼ ਰਮਾਲੀ ਦੀ ਕੁਸ਼ਤੀ ਦੇ ਲਈ ਜੱਸਾ ਪਹਿਲਵਾਨ ਜੀ ਪੱਟੀ ਵਾਲੇ ਤੇ ਦੂਜੇ ਪਾਸੇ ਵਿੱਕੀ ਪਹਿਲਵਾਨ ਜੀ ਚੰਡੀਗੜ੍ਹ ਦੇ ਦਰਮਿਆਨ ਹੁਣ ਦਾਅ ਲੱਗਣਾ ਹੈ। ਦਾਅ ਲਾਉਣ ਦਾ ਯਤਨ ਇਧਰਲੇ ਪਾਸੇ। ਵਾਕਈ ਵਾਕਈ ਚੋਟੀ ਦਾ ਕੁਸ਼ਤੀ ਦੰਗਲ ਸਾਊਂਡ ਵਾਲਿਆ, ਬਸ ਪੰਜ ਕੁ ਮਿੰਟ ਰਹਿ ਗਏ ਭਰਾ, ਤੇ ਹੁਣ ਦਾਅ ਲੱਗੇਗਾ। ਉਧਰਲੇ ਪਾਸੇ ਵੀ ਤਿਲਕ ਰਾਜ ਜੀ ਧਿਆਨ ਰੱਖਣਾ, ਪਰਲੇ ਪਾਸੇ ਫੈਸਲਾ ਹੋਣ ਵਾਲਾ ਹੈ। ਇਹ ਬੱਲੇ ਬੱਲੇ ਬੋਲੇ, ਕੀ ਫੈਸਲਾ ਜੀ, ਕੀ ਫੈਸਲਾ ਹੈ? ਧੰਨਵਾਦ ਹੈ ਬਾਈ, ਹੋ ਗਿਆ ਫੈਸਲਾ। ਰੈਫਰੀ ਸਾਹਿਬ, ਰੈਫਰੀ ਸਾਹਿਬ ਠੀਕ ਹੈ ਜੀ, ਠੀਕ ਹੈ ਜੀ। ਰੈਫਰੀ ਸਾਹਿਬ ਪੂਰਾ ਧਿਆਨ ਦੇਣਾ ਕੁਸ਼ਤੀ ਤੇ। ਬੇਸ਼ੱਕ ਇੱਕ ਰੈਫਰੀ ਭਾਜੀ ਪਲੀਜ਼ ਬਹਿ ਜਾਓ ਯਾਰ।
ਹੈਲੋ, ਬਹਿ ਜਾਓ ਆਪਣੀ ਆਪਣੀ ਜਗ੍ਹਾ ਤੇ। ਰੈਫਰੀ ਸਾਹਿਬ ਹੁਣ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਣ।
ਉਧਰ ਹਾਲੇ ਫੈਸਲਾ ਜਿਹੜਾ ਨਹੀਂ ਹੋਇਆ ਹੈ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ ਹੈ। ਸਾਹਮਣੇ ਪਾਸੇ ਬੜੀ ਫਸਵੀਂ ਟੱਕਰ ਆ ਵੀਰੋ ਸਾਹਮਣੇ ਪਾਸੇ।
ਪਹਿਲਵਾਨਾਂ ਨੂੰ
ਇਹ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪਹਿਲਵਾਨ ਜੱਸਾ ਪੱਟੀ
ਜੱਸਾ ਪੱਟੀ।
ਬਹੁਤ ਹੀ ਵਧੀਆ ਤਰੀਕੇ ਨਾਲ ਲੜੀ ਜੱਸਾ ਪੱਟੀ।